ਨਾਰਕੋ ਹਵਾਲਾ ਨੈਕਸਸ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਵਿੱਚ ਲੱਖਾਂ ਦੀ drug money ਦੇ ਨਾਲ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਮੁਲਾਜ਼ਮ ਸਣੇ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਚਾਲੀ ਦਸ਼ਮਲਵ ਇਕਾਨਵੇਂ ਲੱਖ ਦੀ drug money ਸਮੇਤ ਇਹਨਾਂ ਨੂੰ ਕਾਬੂ ਕੀਤਾ ਗਿਆ। ਲੁਧਿਆਣਾ ਦੇ ਵਿੱਚ ਤਾਇਨਾਤ ਸੀ ਮੁਲਜ਼ਮ ਕਾਂਸਟੇਬਲ। drug money ਦੇ ਨਾਲ ਨਸ਼ਾ ਵੀ ਜ਼ਬਤ ਕੀਤਾ ਗਿਆ। ਦੁਬਈ ਤੋਂ ਦਰਅਸਲ ਚਲਾਇਆ ਜਾ ਰਿਹਾ ਸੀ ਨਸ਼ੇ ਦਾ ਇਹ ਪੂਰਾ network. U S based smuggler Joban Kaler ਅਤੇ ਗੈਂਗਸਟਰ ਗੋਪੀ ਚੁਗਾਵਾ ਆਪਰੇਟ ਕਰ ਰਹੇ ਸਨ ਇਸ ਪੂਰੇ ਨੈਕਸਸ ਨੂੰ ਤੇ ਆਖਰਕਾਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਸ ਦਾ ਪਰਦਾਫਾਸ਼ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਲੱਖਾਂ ਦੀ drug money ਦੇ ਨਾਲ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਆਖਰਕਾਰ ਪੁਲਿਸ ਮੁਲਾਜ਼ਮ ਹੀ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਹੈ, ਜੋ ਕਿ ਇਸ ਪੂਰੇ ਨੈਕਸਸ ਦਾ ਹਿੱਸਾ ਸੀ। ਪੁਲਿਸ ਮੁਲਾਜ਼ਮ ਸਣੇ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਚਾਲੀ ਦਸ਼ਮਲਵ ਇਕਾਨਵੇਂ ਲੱਖ ਦੀ drug money ਸਮੇਤ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਅੱਜ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਮੁਲਜ਼ਮ ਕਾਂਸਟੇਬਲ ਜੋ ਕਿ ਲੁਧਿਆਣਾ ਦੇ ਵਿੱਚ ਤਾਇਨਾਤ ਸੀ, drug money ਦੇ ਨਾਲ ਨਸ਼ਾ ਵੀ ਇਹਨਾਂ ਤੋਂ ਜ਼ਬਤ ਕੀਤਾ ਗਿਆ ਤੇ ਦੁਬਈ ਤੋਂ ਨਸ਼ੇ ਦਾ ਪੂਰਾ ਨੈਟਵਰਕ ਇਹਨਾਂ ਦੇ ਵੱਲੋਂ ਚਲਾਇਆ ਜਾ ਰਿਹਾ ਸੀ।
ये जो नार्को हवाला नेक्सस है, उसको तोड़ना बहुत ज़रूरी था, because ये ट्रेड और इसकी बैकबोन यही है कि because money involve है, फाइनेंशियल जो एस्पेक्ट है उसको ब्रेक करना और डिसमेंटल करना बहुत ज़रूरी था। तो हमने पांच लोग गिरफ्तार किए हैं। अगर इस केस को देखें कि नौ अप्रैल को सतनाम सिंह हमने पकड़ा था वन के जी हीरोइन के साथ, छाटा पुलिस स्टेशन में केस रजिस्टर हुआ। उसके बाद बड़ा टेक्निकली और प्रोफेशनली इन्वेस्टिगेट करते हुए हमने पांच और लोग गिरफ्तार किए हैं। और ये इसमें अनिल एक नाम का बंदा जो गुड़गांव बेस्ड है, पीछे भिवानी हरियाणा का रहने वाला है, वो इस हवाला रैकेट का किंग पिन सामने आया। और उसकी जब हम उसकी अरेस्ट के बाद उसके कॉन्टैक्ट्स को हमने स्क्रूटनाइज किया और इन्वेस्टिगेट किया तो उसमें ये लोग सामने आए। इनमें एक punjab police का हमारा कांस्टेबल भी है, उसको भी हमने गिरफ्तार किया है, जो कि कोरियर का काम करता था, फाइनेंसेस इधर से उधर करने का। और टोटल रिकवरी जो ड्रग और हवाला नेक्सस में हुई है वो छियालीस लाख नाइन्टी वन थाउजेंड है।
ਇਸ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜ ਚੁੱਕੇ ਨੇ। ਅਮਿਤ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਨਾਰਕੋ ਹਵਾਲਾ ਨੈਕਸਸ ਦਾ ਪਰਦਾਫਾਸ਼ ਕੀਤਾ ਗਿਆ ਹੈ, ਕੀ ਕੁਝ ਪੂਰਾ ਐਕਸ਼ਨ ਕੀਤਾ ਗਿਆ, ਕੀ ਜਾਣਕਾਰੀ?
ਜੀ ਪਰਮਿੰਦਰ, ਜੇ ਗੱਲ ਕਰੀਏ ਇਸ ਐਕਸ਼ਨ ਦੇ ਤਹਿਤ ਸਭ ਤੋਂ ਪਹਿਲਾਂ ਕਿਲੋ ਹੈਰੋਇਨ ਦੇ ਨਾਲ ਇੱਕ ਨੌਜਵਾਨ ਨੂੰ ਛੇਹਰਟਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਨਾਲ ਹੀ ਜਦੋਂ ਜਾਂਚ ਨੂੰ ਅੱਗੇ ਵਧਾਇਆ ਗਿਆ ਤੇ ਇਸ ਦੇ ਕਈ ਕੜੀਆਂ ਸਾਹਮਣੇ ਆਈਆਂ। ਇਹ ਸਾਰਾ ਜਿਹੜਾ ਨੈਟਵਰਕ ਹੈ ਦੁਬਈ ਅਤੇ ਯੂ ਐਸ ਬੇਸ ਤੋਂ ਚਲਾਇਆ ਜਾ ਰਿਹਾ ਸੀ। ਉੱਥੇ ਜਿਹੜੇ ਤਸਕਰ ਅਤੇ ਗੈਂਗਸਟਰ ਬੈਠੇ ਸੀ, ਉਹ ਇਸ ਨੂੰ ਚਲਾ ਰਹੇ ਸੀ। ਸੋ ਜਦੋਂ ਪੁਲਿਸ ਦੁਆਰਾ ਜਾਂਚ ਕੀਤੀ ਗਈ ਤੇ ਇਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਸਾਹਮਣੇ ਆਇਆ, ਜਿਸ ਦੀ ਡਿਊਟੀ ਇਸ ਵੇਲੇ ਲੁਧਿਆਣੇ ਦੇ ਵਿੱਚ ਤੈਨਾਤ ਸੀ। ਸੋ ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਛਿਆਲੀ ਲੱਖ ਇੱਕ ਬਹੁਤ ਵੱਡੀ ਰਕਮ ਬਣਦੀ ਹੈ, ਜਿਹੜੀ ਹਵਾਲਾ ਰਾਸ਼ੀ ਅਤੇ drug money ਵੀ ਕਹੀਏ ਤੇ ਗਲਤ ਨਹੀਂ ਹੋਏਗਾ, drug money ਦਾ ਨੈਕਸਸ। ਸੋ ਕੋਰੀਅਰ ਦਾ ਕੰਮ ਜ਼ਰੂਰ ਪੁਲਿਸ ਮੁਲਾਜ਼ਮ ਕਰ ਰਿਹਾ ਸੀ ਤੇ ਕਮਿਸ਼ਨਰ ਆਫ ਪੁਲਿਸ ਦਾ ਜ਼ਰੂਰ ਕਹਿਣਾ ਹੈ ਕਿ ਪੁਲਿਸ ਮੁਲਾਜ਼ਮ ਹੋਣ ਦਾ ਉਸ ਨੂੰ ਫਾਇਦਾ, ਉਹ ਜ਼ਰੂਰ ਨਜਾਇਜ਼ ਫਾਇਦਾ ਚੁੱਕ ਰਿਹਾ ਸੀ, ਜਿਸ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ ਪੰਜ ਲੋਕਾਂ ਲੋਕ ਪੁਲਿਸ ਦੇ ਹੱਥੇ ਚੜੇ ਆ, ਲੇਕਿਨ ਹਾਲੇ ਵੀ ਪੁਲਿਸ ਦੁਆਰਾ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਕੋਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਮੰਨਣਾ ਕਿ ਹੋਰ ਵੀ ਇਹੋ ਜਿਹੇ ਕਈ ਨਾਮ ਸਾਹਮਣੇ ਆ ਸਕਦੇ ਆ, ਹੋਰ ਵੀ ਲੋਕਾਂ ਦੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਹੋ ਸਕਦੀਆਂ ਤੇ ਨਾਲ ਹੀ ਹੋਰ ਵੀ drug money ਇਸ ਮਾਮਲੇ ਦੇ ਵਿੱਚ ਪੁਲਿਸ ਦੁਆਰਾ ਰਿਕਵਰ ਕੀਤੀ ਜਾ ਸਕਦੀ ਹੈ।
ਜੀ
ਸੋ ਇਨਵੈਸਟੀਗੇਸ਼ਨ ਦਾ ਜ਼ਰੂਰ ਮੁੱਦਾ ਵਿਸ਼ਾ ਹੈ। ਸੋ ਇਸ ਮਾਮਲੇ ਦੇ ਵਿੱਚ ਕੁੱਲ ਮਿਲਾ ਕੇ ਹਾਲੇ ਤੱਕ ਜਾਂਚ ਕੀਤੀ ਜਾ ਰਹੀ ਹੈ।
ਠੀਕ ਹੈ,
ਪਰਵਿੰਦਰ।
ਹਾਂ ਠੀਕ ਹੈ ਅਮਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਨਾਰਕੋ ਹਵਾਲਾ ਨੈਕਸਸ ਦਾ ਪਰਦਾਫਾਸ਼ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਲੱਖਾਂ ਦੀ drug money ਦੇ ਨਾਲ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਮੁਲਾਜ਼ਮ ਹੀ ਜੋ ਕਿ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆਇਆ। ਪੁਲਿਸ ਮੁਲਾਜ਼ਮ ਸਣੇ ਪੰਜ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ।